ਸੀ ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੇ ਛੋਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ।
ਜੋ ਚੰਗਾ ਨਹੀਂ ਲੱਗਾ ਉਹਦੇ 'ਚ ਮੇਰਾ ਕੋਈ ਕਸੂਰ ਨਹੀਂ, ਇਹਦਾ ਕਸੂਰ। ਇਹ ਮੇਰੇ ਲਾਗੋਂ ਵੀ ਲੰਘ ਜਾਂਦੀ ਸੀ, ਮੈਨੂੰ ਜ਼ਹਿਰ ਚੜ ਜਾਂਦਾ ਸੀ। ਸੋ ਮੈਂ ਜਿੰਨੀ ਜ਼ਹਿਰੀਲੀ ਆ ਇਹਦੇ ਕਰਕੇ ਆ। ਤੁਸੀਂ ਵੇਖ ਲਿਆ ਫਿਲਮ ਦੇ ਵਿੱਚ ਮੇਰਾ ਕੋਈ ਕਸੂਰ ਹੀ ਨਹੀਂ, ਮੈਂ ਬਹੁਤ ਸ਼ਰੀਫ, ਬਹੁਤ ਭੋਲੀ, ਸਾਰੇ ਦਾ ਸਾਰਾ ਜ਼ਹਿਰ ਜਿਹੜਾ ਇੱਧਰੋਂ ਆਇਆ। ਸੋ ਜਿਨ੍ਹਾਂ ਨੂੰ ਉਹ ਜ਼ਹਿਰੀਲੀ ਸੱਸ ਚੰਗੀ ਨਹੀਂ ਲੱਗੀ, ਮੈਨੂੰ ਗਾਲ ਨਹੀਂ ਕੱਢਣੀ।
ਬਰਾਬਰ, ਮੈਂ ਮੇਰੀ ਮੰਮੀ ਦੇ ਨਾਲ ਹੀ ਆ। ਤੇ thank you so much Mohit the. A, Mohit the first movie as a director, writer, ਤੇ ਮੇਰੀਆਂ ਬੈਸਟ ਵਿਸ਼ਿਜ਼ ਮੋਹਿਤ ਨੂੰ ਨੇ। ਤੇ ਅਸੀਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਬਹੁਤ ਕੰਮ ਕੀਤਾ, ਪਰ ਪਰਸਨਲੀ ਅਸੀਂ ਇਹੀ ਗੱਲ ਕਰ ਰਹੇ ਸੀ ਕਿ ਫਿਲਮ ਬਾ ਕਮਾਲ ਬਣੀ ਹੈ, ਸਾਰੇ ਆਰਟਿਸਟਾਂ ਨੇ ਬਹੁਤ ਸੋਹਣਾ ਕੰਮ ਕੀਤਾ। ਤੇ thank you so much ਤੁਸੀਂ ਸਾਰੇ ਆਏ। ਤੇ ਹੁਣ ਜਦੋਂ ਫਿਲਮ ਰਿਲੀਜ਼ ਹੋਣੀ ਹੈ, ਸਾਰੇ ਜਾਣੇ ਪਲੀਜ਼ ਆਪਣੀ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ ਫਿਲਮ ਦੇਖ ਕੇ ਆਇਓ, ਕਿਉਂਕਿ ਤੁਹਾਡੇ ਦੇਖਣ ਨਾਲ ਹੀ ਫਿਲਮ ਸਫਲ ਹੋਣੀ ਹੈ। Thank you so much.
So thank you very much. ਇਸੇ ਤਰ੍ਹਾਂ ਆਪਣਾ ਪਿਆਰ, ਆਪਣੀ ਮੁਹੱਬਤ ਸਾਡੇ ਨਾਲ ਰੱਖਿਓ। ਲਵ you all. ਚੜ੍ਹਦੀ ਕਲਾ, ਸ਼ੁਕਰੀਆ।
ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਜੀ ਆਇਆਂ। ਤੁਸੀਂ ਸਾਰੇ ਆਏ ਚੱਲ ਕੇ ਤੇ ਸਾਡੀ ਫਿਲਮ ਨੂੰ ਪਿਆਰ ਦਿਓ। ਸੱਤ ਜੂਨ ਨੂੰ ਰਿਲੀਜ਼ ਹੋਣ ਲੱਗੀ ਹੈ ਤੇ ਉਮੀਦ ਕਰਦੇ ਹਾਂ ਜਿਵੇਂ ਤੁਸੀਂ ਸੱਸ ਕੁੱਟਣੀ ਇੱਕ ਨੂੰ ਪਿਆਰ ਦਿੱਤਾ ਸੀ, ਦੋ ਨੂੰ ਤੁਸੀਂ ਇਸ ਤੋਂ ਜ਼ਿਆਦਾ ਪਿਆਰ ਦਿਓਗੇ ਤੇ ਇੱਕ ਆਪਣਾ ਸੁਨੇਹਾ ਆਪਣੇ ਆਪਣੇ ਘਰੇ ਲੈ ਕੇ ਜਾਓਗੇ। ਸੋ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ, thank you ਜੀ।
ਗਾਣਾ ਚਾਹੀਦਾ, ਗਾਣਾ ਗਾਣਾ।
ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ। ਤੂੰ ਬਲਾ ਦੀ ਸੋਹਣੀ ਹੈ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ। ਹਾਏ ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ। ਸੀ ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੇ ਛੋਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ, Thank you ਜੀ, ਬਹੁਤ ਬਹੁਤ ਪਿਆਰ।
ਆਊਗੀ ਸੱਤ ਜੂਨ ਨੂੰ ਤੇ ਤੁਸੀਂ ਬਹੁਤ ਪਿਆਰ ਦਿਓਗੇ, ਕਿਉਂਕਿ ਤੁਸੀਂ ਪਹਿਲੀ ਨੂੰ ਵੀ ਬਹੁਤ ਪਿਆਰ ਦਿੱਤਾ ਸੀ ਤੇ ਤੁਸੀਂ ਇਸ ਮੂਵੀ ਨੂੰ ਉਸ ਤੋਂ ਵੀ ਜ਼ਿਆਦਾ ਪਿਆਰ ਦਿਓਗੇ, ਕਿਉਂਕਿ ਇਹ ਮੂਵੀ ਉਸ ਤੋਂ ਵੀ ਜ਼ਿਆਦਾ ਵਧੀਆ ਬਣੀ ਆ। ਸੋ ਤੁਸੀਂ ਟ੍ਰੇਲਰ ਦੇਖ ਕੇ ਅੰਦਾਜ਼ਾ ਲਾ ਰਹੇ ਹੋ, ਗਾਣੇ ਦੇਖ ਕੇ ਅੰਦਾਜ਼ਾ ਲਾ ਰਹੇ ਹੋ ਕਿ ਇਹ ਮੂਵੀ ਕਿੰਨੀ ਵਧੀਆ ਆ। ਸੋ ਮੈਨੂੰ ਇਹ ਉਮੀਦ ਆ ਪੂਰੀ ਕਿ ਅ, ਪੂਰੀ ਆਡੀਅੰਸ ਜਿਹੜੀ ਪਿਆਰ ਦਊਗੀ, ਤੁਹਾਡਾ ਸਾਰਿਆਂ ਦਾ ਸਾਥ ਆ ਤੇ ਇਹ ਮੂਵੀ ਵਾਹਿਗੁਰੂ ਕਰੇ, ਸੱਚੇ ਪਾਤਸ਼ਾਹ ਕਰੇ ਕਿ ਬਹੁਤ ਜ਼ਿਆਦਾ ਵਧੀਆ ਜਾਵੇ। ਤੇ ਮੇਰਾ ਬਸ ਇੰਨਾ ਹੀ ਕਹਿਣਾ ਆ ਕਿ ਮੂਵੀ ਬਹੁਤ ਵਧੀਆ ਆ ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ।
ਸਾਰਿਆਂ ਨੂੰ ਮੋਸਟ welcome. ਤੇ ਅੱਜ ਸਾਡੀ ਮੂਵੀ ਦਾ ਲਾਂਚ ਹੈਗਾ, ਮੂਵੀ ਰਿਲੀਜ਼ ਕਰ ਰਹੇ ਹਾਂ ਤੇ ਹੋਪ ਕਰਦੇ ਤੁਸੀਂ ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਬਹੁਤ ਸਾਰਿਆਂ ਨੇ ਮਿਹਨਤ ਕੀਤੀ ਹੈ, ਸਟਾਰ ਕਾਸਟ ਤੁਹਾਨੂੰ ਪਤਾ ਹੀ ਹੈ ਬਹੁਤ ਵਧੀਆ ਹੈ ਤੇ ਮੋਹਿਤ ਨੇ ਬਹੁਤ ਐਫਰਟ ਕੀਤਾ ਹੈ। ਫਰਸਟ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ ਤੇ ਆਸ਼ਾ ਕਰਦੇ ਹਾਂ ਕਿ ਤੁਸੀਂ ਇਸ ਨੂੰ ਵੀ ਵੱਧ ਚੜ੍ਹ ਕੇ ਪਿਆਰ ਦਿਓਗੇ। Thank you ਜੀ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਆਕਾਂਕਸ਼ਾ ਸਰੀਨ ਵਰਮਾ। Thank you so much. ਸਭ ਤੋਂ ਪਹਿਲਾਂ thanks ਮੋਹਿਤ ਬਨਵੈਤ ਸਰ ਦਾ, ਜਿਨ੍ਹਾਂ ਨੇ ਅ, ਮੇਰੇ 'ਚ ਕੌਨਫੀਡੈਂਸ ਲਿੱਤਾ ਐਂਡ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ। ਬਹੁਤ ਬਹੁਤ thank you to Mohit sir for making me a part of this beautiful, amazing film. ਤੁਸੀਂ ਪਹਿਲੇ ਵਾਲੇ ਪਾਰਟ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਉਸੇ ਤਰ੍ਹਾਂ ਪਲੀਜ਼ ਇਸ ਪਾਰਟ ਨੂੰ ਬਹੁਤ ਸਾਰਾ ਪਿਆਰ ਦਿਓ। ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਬਹੁਤ ਕੁਝ ਦੇਖਣ ਨੂੰ ਮਿਲੂਗਾ। ਬਹੁਤ ਸੋਹਣੀ ਫਿਲਮ ਬਣਾਈ ਹੈ, ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਪਲੀਜ਼ ਸਾਡੀ ਮਿਹਨਤਾਂ ਨੂੰ ਭਾਗ ਲਾਇਓ। Thank you.
ਸਤਿ ਸ਼੍ਰੀ ਅਕਾਲ ਜੀ। ਪਹਿਲੇ ਪਾਰਟ ਤੋਂ ਬਾਅਦ ਦੂਜਾ ਪਾਰਟ ਬਣਾਉਣਾ ਆਪਣੇ ਆਪ 'ਚ ਇੱਕ ਬਹੁਤ ਮੁਸ਼ਕਲ ਗੱਲ ਹੁੰਦੀ ਹੈ, ਬਹੁਤ ਬੜਾ ਚੈਲੰਜ ਹੁੰਦਾ ਹੈ। ਸੋ ਮੋਹਿਤ ਬਨਵੈਤ ਨੂੰ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ ਕਿ ਉਸ ਚੈਲੰਜ ਨੂੰ ਕਬੂਲ ਕਰਕੇ ਉਸ ਤੋਂ ਵੀ ਚੰਗੀ ਇੱਕ ਫੈਮਿਲੀ ਡਰਾਮਾ ਲੈ ਕੇ ਆਏ ਨੇ। ਜਿਹੜੀਆਂ ਸਾਡੀ ਫੈਮਿਲੀਜ਼ ਟੁੱਟ ਰਹੀਆਂ ਨੇ, ਜੁਆਇੰਟ ਫੈਮਿਲੀਜ਼ ਟੁੱਟ ਰਹੀਆਂ ਨੇ, ਮੈਂ ਸਮਝਦਾ ਉਹਨੂੰ ਜੋੜਨ ਦੀ ਬਹੁਤ ਵੱਡੀ ਗੱਲ ਹੈ। ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਬਹੁਤ ਵੱਡਾ ਮੈਸੇਜ ਜਿਹੜਾ ਫਿਲਮ ਦਿੰਦੀ ਹੈ। ਸੋ ਇਹੋ ਜਿਹੀਆਂ ਫਿਲਮਾਂ, ਫੈਮਿਲੀ ਫਿਲਮਾਂ ਦੀ ਸਾਨੂੰ ਲੋੜ ਹੈ। ਅਸੀਂ ਲਗਾਤਾਰ ਐਕਸ਼ਨ ਫਿਲਮ ਨਹੀਂ ਦੇਖ ਸਕਦੇ, ਲਗਾਤਾਰ ਰੋਮਾਂਟਿਕ ਫਿਲਮ ਨਹੀਂ ਦੇਖ ਸਕਦੇ, ਸਾਡੇ ਕੋਲ ਫੈਮਿਲੀ ਡਰਾਮਾ ਹੋਣਾ ਬਹੁਤ ਜ਼ਰੂਰੀ ਹੈ। ਸੋ ਫੈਮਿਲੀ ਡਰਾਮਾ ਇੱਕ ਬਹੁਤ ਕਮਾਲ ਦਾ ਐਂਟਰਟੇਨਮੈਂਟ ਲੈ ਕੇ ਆਏ ਨੇ। ਸੋ ਸਾਰੀ ਟੀਮ ਨੇ ਬਹੁਤ ਚੰਗਾ ਕੰਮ ਕੀਤਾ ਹੈ। ਅਗਲਾ ਕੰਮ ਤੁਹਾਡਾ ਜੀ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਸਭ ਤੋਂ ਪਿਆਰੇ ਮੀਡੀਆ ਪਰਸਨ, ਬਹੁਤ ਅੱਛਾ ਲੱਗਦਾ ਹੈ ਤੁਹਾਨੂੰ ਹਮੇਸ਼ਾ ਮਿਲ ਕੇ। ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ? ਆਵਾਜ਼ ਆ ਰਹੀ ਹੈ? Very good. ਦੇਖੋ, ਇਹ ਫਿਲਮਾਂ ਤਾਂ ਇਸ ਤਰ੍ਹਾਂ ਹੀ ਰਿਲੀਜ਼ ਹੁੰਦੀਆਂ ਰਹਿਣੀਆਂ। ਗਰਮੀ ਬਹੁਤ ਪੈ ਰਹੀ ਹੈ ਔਰ ਇੰਨੀ ਕੁ ਪੈ ਰਹੀ ਹੈ ਕਿ ਅ, ਆਮ ਜਿਹੜਾ ਹੋ ਰਹੀਆਂ ਵਾਇਰਲ, ਸੋਸ਼ਲ ਮੀਡੀਆ ਨੇ ਡਰਾ ਡਰਾ ਕੇ ਰੱਖੇ ਹੋਏ ਸਾਰੇ ਕਿ ਇਸ ਵਾਰ ਹੋ ਸਕਦਾ ਹੈ ਪੰਜਾਹ ਤੋਂ ਵੀ ਟੈਂਪਰੇਚਰ ਕ੍ਰਾਸ ਹੋ ਜਾਏ। ਸੋ ਇੰਨੀ ਗਰਮੀ ਦੇ ਵਿੱਚ ਤੁਸੀਂ ਵੀ ਆ ਰਹੇ ਹੋ ਤੇ ਫਿਲਮਾਂ ਵੀ ਰਿਲੀਜ਼ ਹੋ ਰਹੀਆਂ, ਤੇ ਇਸ ਵਾਰ ਤਿੰਨ ਫਿਲਮਾਂ ਰਿਲੀਜ਼ ਹੋ ਰਹੀਆਂ ਹੈ ਸੱਤ ਤਰੀਕ ਨੂੰ। ਤੁਹਾਡੇ ਵਿੱਚੋਂ ਕੋਈ ਇਸ ਬਾਰੇ ਕੁਝ ਕਹਿਣਾ ਚਾਹੁੰਦਾ ਹੈ ਜਾਂ ਜਾਣਨਾ ਚਾਹੁੰਦਾ ਹੈ ਤੇ ਮੈਂ ਉਹਦਾ ਜਵਾਬ ਦਾਂਗਾ। ਔਰ ਅਕਸਰ ਮੈਂ ਕਹਿੰਦਾ ਹੁੰਦਾ ਹਾਂ ਕਿ ਜੋ ਕਹੂੰਗਾ ਸੱਚ ਕਹੂੰਗਾ, ਸੱਚ ਕੇ ਸਿਵਾ ਕੁਛ ਨਹੀਂ ਕਹੂੰਗਾ। Anybody wants to know? Nothing? Okay dear, ਅੱਜ ਤੁਸੀਂ ਸੱਸ ਕੁੱਟਣੀ ਟੂ ਦੇਖਣ ਆ ਰਹੇ ਹੋ। ਇਹਦੇ ਵਿੱਚ ਸੇਮ ਟੀਮ ਹੈ, ਕੁਝ ਆਰਟਿਸਟ ਇਨਕਲੂਡ ਹੋਏ ਨੇ ਤੇ ਡਾਇਰੈਕਟਰ ਹੈ ਨੇ ਮਨ ਮੋਹਿਤ ਬਨਵੈਤ, very humble, very intelligent, very talented also. So ਅੱਜ ਤੁਸੀਂ ਮੇਰਾ ਖਿਆਲ ਹੈ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਣਾ ਫਿਲਮ ਨੂੰ ਦੇਖ ਕੇ। ਵੈਸੇ ਤਾਂ ਹਰ ਪ੍ਰੋਡਿਊਸਰ, ਡਾਇਰੈਕਟਰ, ਰਾਈਟਰ ਔਰ ਆਰਟਿਸਟ ਮਿਲ ਕੇ ਫਿਲਮ ਚੰਗੀ ਬਣਾਉਂਦੇ ਆ ਤੇ ਮੇਰਾ ਖਿਆਲ ਹੈ ਇਹ ਫਿਲਮ ਵੀ ਠੀਕ ਹੀ ਹੈ, ਲੇਕਿਨ ਦਰਸ਼ਕਾਂ ਨੇ ਹੀ ਦੱਸਣਾ ਹੈ। ਸੋ ਤੁਹਾਡਾ ਸਾਥ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਰਿਹਾ ਹੈ ਤੇ ਅੱਗੇ ਵੀ ਅਸੀਂ ਉਮੀਦ ਕਰਾਂਗੇ। So wish you all the best ਔਰ ਉਹੀ ਤੁਸੀਂ ਸਾਨੂੰ ਗੁੱਡ ਵਿਸ਼ਿਜ਼ ਦਿਓ। Thank you very much. ਫਿਰ ਮਿਲਦੇ ਹਾਂ ਅਗਲੀ film. So nice of you, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮਤਲਬ ਬਹੁਤ ਟਾਈਮ ਦੇ ਅਸੀਂ ਐਕਸਾਈਟਡ ਸੀਗੇ ਸੱਸ ਕੁੱਟਣੀ ਟੂ ਨੂੰ ਲੈ ਕੇ, ਤੇ ਅੱਜ ਫਾਈਨਲੀ ਅਸੀਂ ਪ੍ਰੀਮੀਅਰ ਦੇਖ ਰਹੇ ਹਾਂ ਤੇ ਬਾਕੀ ਸਾਰੇ ਜਾਣੇ ਸੱਤ ਜੂਨ ਨੂੰ ਫਿਲਮ ਦੇਖ ਲੈਣਗੇ। ਤੇ ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਹਨਾ, ਡਾਇਰੈਕਟਰ ਦੀ ਬਹੁਤ ਜ਼ਿਆਦਾ ਮਿਹਨਤ ਲੱਗੀ ਆ, ਕਿਉਂਕਿ ਮੋਹਿਤ ਨੇ ਡੇਢ ਸਾਲ ਤੱਕ ਸਕ੍ਰਿਪਟ ਦੇ ਉੱਪਰ ਕੰਮ ਕਰਿਆ, ਆਰਟਿਸਟਾਂ ਦੇ ਉੱਪਰ, ਸਟੋਰੀ ਦੇ ਉੱਪਰ ਕੰਮ ਕਰਿਆ ਤੇ ਬਹੁਤ ਵਧੀਆ ਪੈਕੇਜ ਜਿਹਦੇ ਵਿੱਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਫਿਲਮ ਰੈਡੀ ਹੋ ਚੁੱਕੀ ਹੈ, ਪਲੀਜ਼ ਸਾਰੇ ਜਾਣੇ ਆਪਣੀ ਫੈਮਿਲੀ ਨਾਲ ਜ਼ਰੂਰ ਵੇਖ ਕੇ ਆਓ ਜੀ ਸੱਸ ਕੁੱਟਣੀ ਟੂ।
ਸਤਿ ਸ਼੍ਰੀ ਅਕਾਲ, ਮੈਂ ਦਿਲਨੂਰ ਕੌਰ ਤੇ ਅੱਜ ਅਸੀਂ ਆਏ ਹੋਏ ਹਾਂ ਪ੍ਰੀਮੀਅਰ ਤੇ ਤੇ I am so excited ਤੇ ਬਹੁਤ ਮਿਹਨਤ ਕੀਤੀ ਹੈ। ਹੋਪ ਕਰਦੇ ਹਾਂ ਤੁਸੀਂ ਦੇਖਣ ਜਾਓਗੇ। ਸਾਡੀ ਮੂਵੀ ਸੱਤ ਨੂੰ ਰਿਲੀਜ਼ ਹੋ ਜਾਣੀ ਹੈ, ਸੱਤ ਜੂਨ ਨੂੰ। ਸੋ ਹੋਪ ਕਰਦੇ ਤੁਹਾਨੂੰ ਵੀ ਪਸੰਦ ਆਊਗੀ। ਅਸੀਂ ਬਹੁਤ ਮਿਹਨਤ ਕੀਤੀ ਆ। Thank you, thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਅੱਜ ਸਾਡੇ ਸਪੈਸ਼ਲ ਦਿਨ ਨੂੰ ਹੋਰ ਜ਼ਿਆਦਾ ਖਾਸ ਬਣਾਉਣ ਦੇ ਲਈ ਇੱਥੇ ਪਹੁੰਚੇ ਹੋ। ਅਸੀਂ ਸਾਰੀ ਟੀਮ ਤੁਹਾਡੇ ਦਿਲੋਂ ਸ਼ੁਕਰਾਨਾ ਕਰਦੇ ਹਾਂ। ਅੱਜ ਸਾਡੀ ਡੇਢ ਦੋ ਸਾਲ ਦੀ ਮਿਹਨਤ ਜਿਹੜੀ ਆ, ਉਹ ਫਾਈਨਲੀ ਉਸ ਮੁਕਾਮ ਤੇ ਪਹੁੰਚੀ ਹੈ। ਨੀ ਮੈਂ ਸੱਸ ਕੁੱਟਣੀ ਮੋਹਿਤ ਬਨਵੈਤ ਹੁਣਾਂ ਵੱਲੋਂ ਲਿਖੀ, ਪ੍ਰੋਡਿਊਸ ਕੀਤੀ, ਡਾਇਰੈਕਟ ਕੀਤੀ ਫਿਲਮ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਸਾਰੀ ਟੀਮ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅੱਜ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਬੈਠ ਕੇ ਇਸ ਫਿਲਮ ਦਾ ਪ੍ਰੀਮੀਅਰ ਸ਼ੋਅ ਦੇਖਾਂਗੇ। ਫਿਲਮ ਦੇ ਬਾਰੇ ਜੋ ਵੀ ਤੁਹਾਡੇ ਨਾਲ ਗੱਲਬਾਤ ਕਰਨੀ, ਜੋ ਵੀ ਤੁਹਾਡੇ ਸਵਾਲ ਹੋਣਗੇ, ਜਵਾਬ ਹੋਣਗੇ, ਤੁਹਾਨੂੰ ਫਿਲਮ ਕਿਵੇਂ ਦੀ ਲੱਗੀ, ਉਹ ਸਾਰੀਆਂ ਗੱਲਾਂ ਇਸੇ ਸਟੇਜ ਦੇ ਉੱਪਰ ਫਿਲਮ ਦੇਖਣ ਤੋਂ ਬਾਅਦ ਕਰਾਂਗੇ ਆਪਾਂ। ਤੇ ਹੁਣ ਇਜਾਜ਼ਤ, ਮਿਲਦੇ ਹਾਂ ਫਿਲਮ ਦੇਖਣ ਤੋਂ ਬਾਅਦ ਸਾਰੇ ਜਾਣੇ। So thank you very much.
Thank you ਜੀ।
ਆਜੋ ਜੀ, ਰਿਜ਼ਲਟ ਦੇਖਦੇ ਹਾਂ ਕਿਵੇਂ ਨਿਕਲਦਾ। ਅਸੀਂ ਬਹੁਤ ਜ਼ਿਆਦਾ ਐਕਸਾਈਟਡ ਵੀ ਹਾਂ, ਥੋੜੇ ਥੋੜੇ ਡਰੇ ਵੀ ਹੋਏ ਹਾਂ। ਉਮੀਦ ਹੈ ਕਿ ਅਸੀਂ ਇੰਨੀ ਜ਼ਿਆਦਾ ਮਿਹਨਤ ਕੀਤੀ ਤੇ ਤੁਹਾਨੂੰ ਫਿਲਮ ਬਹੁਤ ਪਸੰਦ ਆਏਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome. So film already ਆਪਾਂ ਸਾਰਿਆਂ ਨੇ ਦੇਖ ਲਈ ਹੈ। ਫਿਲਮ ਸੈਵਨਥ ਆਫ ਜੂਨ ਨੂੰ ਵਰਲਡ ਵਾਈਡ ਲੱਗ ਰਹੀ ਹੈ। ਸੋ ਇਹ ਫਿਲਮ ਦੀ ਦੋ ਗੱਲਾਂ ਨੇ ਜੀ। ਇੱਕ ਤਾਂ ਪਹਿਲੇ ਡੈਬਿਊਟੈਂਟ ਡਾਇਰੈਕਟਰ ਮੋਹਿਤ ਬਨਵੈਤ, ਜਿਹਨੇ ਬਹੁਤ ਦਿਲ ਨਾਲ ਔਰ ਬਹੁਤ ਮਿਹਨਤ ਨਾਲ ਫਿਲਮ ਬਣਾਈ ਹੈ। ਸੋ ਪਲੀਜ਼, ਤੁਹਾਡਾ ਮੀਡੀਆ ਦਾ ਇੱਕ ਬਹੁਤ ਵੱਡੀ ਡਿਊਟੀ ਵੀ ਹੈ, ਰਿਸਪੌਂਸਿਬਿਲਿਟੀ ਵੀ ਹੈ ਕਿ ਫਰਾਈਡੇ ਨੂੰ ਜਦੋਂ ਵੀ ਫਿਲਮ ਲੱਗੇ, ਪੂਰੇ ਵਰਲਡ 'ਚ ਇਹਦਾ ਵਰਡ ਆਫ ਮਾਊਥ ਜਾਣਾ ਚਾਹੀਦਾ। ਸੋ ਮੋਹਿਤ ਨੂੰ ਮੈਂ ਇਸ ਗੱਲ ਦਾ ਕ੍ਰੈਡਿਟ ਦੇਣਾ ਚਾਹੂੰਗਾ ਜੀ ਕਿ ਜ਼ਰੂਰੀ ਨਹੀਂ ਕਿ ਤੁਸੀਂ ਪਹਿਲਾ ਮੈਚ ਖੇਲੋ ਤੇ ਸੈਂਚੁਰੀ ਨਹੀਂ ਬਣਾ ਸਕਦੇ। ਸੋ ਮੋਹਿਤ ਬਨਵੈਤ ਦਾ ਪਹਿਲਾ ਮੈਚ ਔਰ ਸੈਂਚੁਰੀ ਫॉर ਸ਼ੋਰ ਹੈ। ਦੂਸਰੇ ਸਾਰੇ ਗਾਮਾ ਜੀ, ਜਿਹੜੇ ਆਲਰੇਡੀ ਸਰਦਾਰ ਜੀ ਸਾਰੇ ਗਾਮਾ ਨਾਲ ਮਿਲੇ, ਇਸ ਫਿਲਮ ਨਾਲ ਆਪਾਂ ਹੈਟ੍ਰਿਕ ਕਰਨ ਜਾ ਰਹੇ ਹਾਂ Punjab 'ਚ। ਆਲਰੇਡੀ ਵਾਰਨਿੰਗ, ਛਿੰਦਾ ਛਿੰਦਾ ਨੋ ਪਾਪਾ ਤੇ ਥਰਡ ਫਿਲਮ ਹੈ ਸਾਰੇ ਗਾਮਾ ਦੀ। ਸੋ ਇਸ ਫਿਲਮ ਨੂੰ ਬਹੁਤ ਪਿਆਰ ਚਾਹੀਦਾ ਹੋਏਗਾ ਤੁਹਾਡੇ ਵੱਲੋਂ ਔਰ ਰਿਕੁਐਸਟ ਹੈ ਸਾਡੀ ਪੂਰੀ ਟੀਮ ਦੀ ਕਿ ਜਦੋਂ ਵੀ ਫਿਲਮ ਤੁਸੀਂ, ਤੁਹਾਡਾ ਪਰਿਵਾਰ ਕੋਈ ਵੀ ਦੇਖ ਕੇ, ਉਹਨੂੰ ਸੋਸ਼ਲ ਮੀਡੀਆ ਤੇ ਜ਼ਰੂਰ ਸ਼ੇਅਰ ਕਰੋ। ਇਹ ਫਿਲਮ ਨੂੰ ਅਸੀਂ ਬਲੌਕਬਸਟਰ ਬਣਾਉਣਾ। Thank you so much.